ਸਾਡੇ ਦਰਮਿਆਨ ਸਿੱਖ ਪੰਥ ਦੇ ਮਹਾਨ ਸ਼ਖਸੀਅਤ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ, ਕਾਰਜਕਾਰੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਤੇ ਜਥੇਦਾਰ ਸ੍ਰੀ ਕੇਸਗੜ੍ਹ ਸਾਹਿਬ ਅਨੰਦਪੁਰ ਸਾਹਿਬ, ਉਹ ਸਾਡੇ ਦਰਮਿਆਨ ਪਹੁੰਚੇ ਨੇ। ਮੈਂ ਆਪ ਸਭ ਸੰਗਤਾਂ ਵੱਲੋਂ ਸਿੰਘ ਸਾਹਿਬਾਨ ਨੂੰ ਜੀ ਆਇਆਂ ਕਹਿੰਦਾ ਹੋਇਆ, ਧੰਨਵਾਦ ਕਰਦਾ ਹੋਇਆ, ਬਿਨਾਂ ਕੋਈ ਹੋਰ ਸਮਾਂ ਖਰਾਬ ਕੀਤੇ, ਕੋਈ ਪੂਰਨ ਸਮਾਗਮ ਦੀ ਸਮਾਪਤੀ ਹੈ, ਤਕਰੀਬਨ ਹੋ ਚੁੱਕੀ ਹੈ। ਗੁਰੂ ਕੀ ਅੰਮ੍ਰਿਤਮਈ ਦੇਗ ਵੀ ਵਰਤਾਈ ਜਾ ਚੁੱਕੀ ਹੈ, ਪਰ ਆਪ ਸਭ ਸੰਗਤਾਂ, ਗੁਰਸਿੱਖ ਸੰਗਤਾਂ ਸਿੱਖੀ ਦੇ ਪਿਆਰ ਵਿੱਚ ਭਿੱਜ ਕੇ ਸਿੰਘ ਸਾਹਿਬਾਨ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ, ਉਹਨਾਂ ਦੀ ਲੰਮੇ ਸਮੇਂ ਤੋਂ ਵੇਟ ਕੀਤੀ ਔਰ ਸਜੇ ਰਹੇ। ਮੈਂ ਬੇਨਤੀ ਕਰਾਂਗਾ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ, ਉਹ ਆਉਣ ਤੇ ਸੰਗਤਾਂ ਦੇ ਸਨਮੁਖ ਕੌਮ ਨੂੰ ਸੰਦੇਸ਼ ਦੇਣ ਤੇ ਆਪਣੀ ਜਿਹੜੀ ਗੱਲ ਉਹ ਅਕਾਲ ਤਖਤ ਸਾਹਿਬ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ, ਉਹ ਦਾਇਰੇ 'ਚ ਰਹਿ ਕੇ ਰੱਖਣ। ਗਿਆਨੀ ਕੁਲਦੀਪ ਸਿੰਘ ਜੀ ਗੜਗੱਜ, ਆਓ ਸਿੰਘ ਸਾਹਿਬਾਨ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ ਸੰਗਤਾਂ ਦੇ ਸਨਮੁਖ ਆਪਣੀ ਬੇਨਤੀ ਰੱਖਣਗੇ।
ਦੀਨ ਦੁਨੀਆ ਦੇ ਪਾਤਸ਼ਾਹ, ਵਾਲੀਏ ਦੋ ਜਹਾਨ, ਚਵਰ ਛਤਰ ਤਖਤ ਦੇ ਮਾਲਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਵਿੱਚ ਜੁੜ ਬੈਠੇ ਗੁਰੂ ਪਿਆਰਿਓ, ਸੱਚੇ ਪਾਤਸ਼ਾਹ ਜੀ ਦੀ ਕਿਰਪਾ ਸਦਕਾ ਆਪਾਂ ਸਭਨਾਂ ਨੂੰ ਸਤਿਗੁਰੂ ਜੀ ਦੀ ਅੰਮ੍ਰਿਤਮਈ ਬਾਣੀ, ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੈ ਪਰਮ ਗਤ ਮੇਰੀ, ਸੱਚੇ ਪਾਤਸ਼ਾਹ ਜੀ ਦੇ ਉਪਦੇਸ਼ਾਂ ਨਾਲ ਜੁੜਨ ਦਾ ਸੁਭਾਗਾ ਸਮਾਂ ਮਿਲਿਆ ਹੈ। ਆਓ ਸਭ ਤੋਂ ਪਹਿਲਾਂ ਪੰਥ ਦੇ ਵਾਲੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਦਿੱਤੀ ਹੋਈ ਮਿੱਠੀ ਅਸੀਸ ਗੁਰੂ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਸਮਾਗਮ ਕੌਮ ਦੀ ਚੜ੍ਹਦੀ ਕਲਾ ਦੇ ਲਈ ਗੁਰਸਿੱਖ ਵੀਰਾਂ ਨੇ ਉਲੀਕਿਆ ਹੈ। ਜਦੋਂ ਮੇਰੇ ਨਾਲ ਸਿੰਘ ਸਾਹਿਬ ਨੇ ਜ਼ਿਕਰ ਕੀਤਾ ਕਿ ਕੌਮ ਦੀ ਚੜ੍ਹਦੀ ਕਲਾ ਦੇ ਲਈ ਅਸੀਂ ਇਹ ਪ੍ਰੋਗਰਾਮ ਉਲੀਕਿਆ ਹੈ, ਚੜ੍ਹਦੀ ਕਲਾ ਸ਼ਬਦ ਸੁਣ ਕੇ ਮੇਰਾ ਧਿਆਨ ਪੰਜਾ ਸਾਹਿਬ ਪਹੁੰਚ ਗਿਆ। ਅਸੀਂ ਅਕਤੂਬਰ ਮਹੀਨੇ ਦੇ ਵਿੱਚ ਪੰਜਾ ਸਾਹਿਬ ਗਏ ਸੀ। ਉੱਥੇ ਮੇਰਾ ਧਿਆਨ ਕਿਉਂ ਪਹੁੰਚਿਆ, ਇਹ ਗੱਲ ਪਿਛਲੀ ਸਦੀ ਦੀ ਹੈ। ਇੱਕ ਬਹੁਤ ਵੱਡੇ ਸਾਡੇ ਲੇਖਕ ਨੇ, ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਹੈ। ਉਹ ਕਹਿੰਦੇ ਕਿ ਮੈਂ ਪੰਜਾ ਸਾਹਿਬ ਦੇ ਨੇੜੇ ਮੇਰਾ ਪਿੰਡ ਸੀ।
ਤੇ ਕਈ ਵਾਰੀ ਮਾਂ ਨੇ ਸਾਨੂੰ ਗੱਲ ਸੁਣਾਉਣੀ ਵੀ ਇੱਥੇ ਗੁਰੂ ਨਾਨਕ ਪਾਤਸ਼ਾਹ ਜੀ ਆਏ, ਵਲੀ ਕੰਧਾਰੀ ਨੇ ਸੱਚੇ ਪਾਤਸ਼ਾਹ ਦੇ ਸਿੱਖ ਭਾਈ ਮਰਦਾਨਾ ਜੀ ਨੂੰ ਪਾਣੀ ਨਾ ਦਿੱਤਾ ਤੇ ਉਹਨੇ ਕ੍ਰੋਧਿਤ ਹੋ ਕੇ ਇੱਕ ਬਹੁਤ ਵੱਡਾ ਪਹਾੜ ਜਿੱਡਾ ਪੱਥਰ ਉਹ ਸੁੱਟ ਦਿੱਤਾ ਤੇ ਗੁਰੂ ਨਾਨਕ ਸਾਹਿਬ ਨੇ ਪੰਜਾ ਲਾ ਕੇ ਉਸ ਪੱਥਰ ਨੂੰ ਰੋਕ ਦਿੱਤਾ। ਉਹ ਲਿਖਦੇ ਕਿ ਮੇਰੇ ਮਨ ਅੰਦਰ ਇਹ ਸਵਾਲ ਪੈਦਾ ਹੋਣਾ ਵੀ ਪੱਥਰ ਕਿਵੇਂ ਰੁਕ ਸਕਦਾ ਹੈ? ਕਹਿੰਦੇ ਮੈਂ ਮਾਂ ਕੋਲੋਂ ਸੁਣੀ ਵੀ ਜਾਣਾ, ਇੱਥੇ ਆਣ ਕੇ ਕੋਈ ਸਵਾਲ ਖੜਾ ਕਰ ਦੇਣਾ। ਪਰ ਕਹਿੰਦੇ ਮੇਰੇ ਸਵਾਲ ਦਾ ਜਵਾਬ ਪੰਜਾ ਸਾਹਿਬ ਦੇ ਰੇਲਵੇ ਸਟੇਸ਼ਨ ਤੋਂ ਮਿਲਿਆ। ਜਦੋਂ ਗੁਰੂ ਕੇ ਬਾਗ ਦਾ ਜਦੋਂ ਮੋਰਚਾ ਲੱਗਾ ਤਾਂ ਗੁਰੂ ਕੇ ਬਾਗ ਦੇ ਮੋਰਚੇ ਦੇ ਵਿੱਚ ਜਿਹੜੇ ਸਿੱਖਾਂ ਨੂੰ ਕੈਦ ਕੀਤਾ ਗਿਆ ਸੀ, ਉਹਨਾਂ ਨੂੰ ਪੰਜਾਬ ਤੋਂ ਦੂਰ ਕਿਤੇ ਜੇਲ੍ਹ ਦੇ ਵਿੱਚ ਭੇਜਣਾ ਸੀ। ਪੰਜਾ ਸਾਹਿਬ ਦੀ ਸੰਗਤ ਨੂੰ ਪਤਾ ਲੱਗਾ ਕਿ ਸਾਡੇ ਭਰਾ ਕੈਦ ਕਰਕੇ ਭੁੱਖਣ ਭਾਣੇ ਦੂਰ ਲਿਜਾਏ ਜਾ ਰਹੇ ਨੇ। ਉਹਨਾਂ ਨੇ ਆਪਣੇ ਭਰਾਵਾਂ ਦੇ ਲਈ ਲੰਗਰ ਦਾ ਪ੍ਰਬੰਧ ਕੀਤਾ ਔਰ ਆਖਿਆ ਕਿ ਜਦੋਂ ਰੇਲ ਗੱਡੀ ਇੱਥੋਂ ਦੀ ਗੁਜ਼ਰੇਗੀ ਤਾਂ ਅਸੀਂ ਆਪਣੇ ਵੀਰਾਂ ਨੂੰ ਲੰਗਰ ਛਕਾਉਣਾ ਹੈ। ਬੇਨਤੀ ਮੈਂ ਕਰ ਰਿਹਾ, ਚੜ੍ਹਦੀ ਕਲਾ। ਚੜ੍ਹਦੀ ਕਲਾ ਕੀ ਹੁੰਦੀ ਹੈ? ਸਟੇਸ਼ਨ ਮਾਸਟਰ ਨੇ ਆਖਿਆ ਕਿ ਨਹੀਂ, ਮੈਂ ਹੁਕਮ ਦਾ ਬੱਧਾ ਵਾਂ ਤੇ ਹੁਕਮ ਦਾ ਬੱਧਾ ਹੋਣ ਕਰਕੇ ਮੈਂ ਰੇਲ ਗੱਡੀ ਨਹੀਂ ਰੋਕ ਸਕਦਾ, ਸਰਕਾਰ ਨੇ ਕਿਹਾ ਹੈ ਕਿ ਨਹੀਂ ਰੋਕਣੀ। ਸਿੱਖਾਂ ਨੇ ਕਿਹਾ ਵੀ ਅਰਦਾਸ ਕੀਤੀ ਹੈ, ਅਰਦਾਸ ਕੀਤੀ ਹੋਣ ਕਰਕੇ ਅਸੀਂ ਲੰਗਰ ਤੇ ਜ਼ਰੂਰ ਛਕਾਵਾਂਗੇ, ਲੰਗਰ ਤੋਂ ਬਿਨਾਂ ਅਸੀਂ ਅੱਗੇ ਨਹੀਂ ਜਾਣ ਦੇਣਾ। ਲੰਗਰ ਤਿਆਰ ਕਰਕੇ ਬਾਲਟੀਆਂ ਭਰ ਕੇ ਉਹ ਸਾਰਾ ਕੁਝ ਉੱਥੇ ਸਟੇਸ਼ਨ ਤੇ ਲੈ ਆਏ। ਰੇਲ ਗੱਡੀ ਸ਼ੂਕਦੀ ਆਵੇ, ਗੁਰੂ ਕੇ ਸਿੱਖ ਰੇਲਵੇ ਲਾਈਨ ਤੇ ਲੰਮੇ ਪੈ ਗਏ। ਰੇਲ ਗੱਡੀ ਬੜੀ ਤੇਜ਼ ਹੈ, ਉਹ ਕੂਕਾਂ ਮਾਰਦੀ ਹੈ, ਪਰ ਗੁਰੂ ਕੇ ਸਿੱਖ ਡੋਲੇ ਨਹੀਂ। ਰੇਲ ਗੱਡੀ ਆਈ ਤੇ ਰੁਕ ਗਈ, ਐਵੇਂ ਨਹੀਂ ਸੀ ਰੁਕੀ। ਸਿੱਖਾਂ ਦੇ ਸਰੀਰ ਨੇ ਇਹ ਰੇਲ ਗੱਡੀ ਨੂੰ ਰੋਕਿਆ। ਰੇਲ ਗੱਡੀ ਰੁਕੀ, ਸਾਡੇ ਦੋ ਸਿੱਖ ਸ਼ਹੀਦ ਹੋਏ, ਉਹਦੇ ਤੋਂ ਬਾਅਦ ਰੇਲ ਗੱਡੀ ਰੁਕੀ ਤੇ ਉੱਥੇ ਲੰਗਰ ਛਕਾਇਆ ਗਿਆ। ਉਹ ਜਿਹੜਾ ਲੇਖਕ ਹੈ, ਜਿਹੜਾ ਸਵਾਲ ਕਰਦਾ ਸੀ, ਉਹਨੇ ਆਖਿਆ ਵੀ ਅੱਜ ਮੈਂ ਜਦੋਂ ਮਾਂ ਕੋਲ ਬੈਠਾ ਸ਼ਾਮ ਨੂੰ, ਮਾਂ ਨੇ ਕਿਹਾ, ਪੁੱਤ, ਅੱਜ ਤੂੰ ਸਾਖੀ ਸੁਣੀ ਹੈ ਪੰਜਾ ਸਾਹਿਬ ਵਾਲੀ, ਪਰ ਅੱਜ ਤੂੰ ਸਵਾਲ ਨਹੀਂ ਕੀਤਾ। ਉਹਨੇ ਆਖਿਆ ਵੀ ਮੈਂ ਕੀ ਸਵਾਲ ਕਰਾਂ, ਮੈਨੂੰ ਮੇਰੇ ਸਵਾਲ ਦਾ ਜਵਾਬ ਮਿਲ ਗਿਆ ਹੈ। ਜੇ ਗੁਰੂ ਨਾਨਕ ਸਾਹਿਬ ਦੇ ਸਿੱਖ ਰੇਲ ਗੱਡੀ ਰੋਕ ਸਕਦੇ ਨੇ ਚੜ੍ਹਦੀ ਕਲਾ ਦੇ ਨਾਲ, ਤਾਂ ਗੁਰੂ ਸਾਹਿਬ ਜਿਹੜੇ ਨੇ ਉਹ ਪੰਜਾ ਲਾ ਕੇ ਪੱਥਰ ਕਿਉਂ ਨਹੀਂ ਸੀ ਰੋਕ ਸਕਦੇ? ਵੇਖੋ, ਇਹ ਚੜ੍ਹਦੀ ਕਲਾ ਦੀ ਨਿਸ਼ਾਨੀ ਹੈ। ਜਿਸ ਕੌਮ ਨੂੰ ਇੰਨੀ ਚੜ੍ਹਦੀ ਕਲਾ ਗੁਰੂ ਨੇ ਦਿੱਤੀ ਹੋਵੇ, ਉਹ ਕੌਮ ਕਿਵੇਂ ਡਰ ਸਕਦੀ ਆ? ਉਹ ਕਿਵੇਂ ਘਬਰਾ ਸਕਦੀ ਆ? ਅੰਗਰੇਜ਼ ਕਹਿੰਦੇ ਸੀ ਰੇਲ ਗੱਡੀ ਨਹੀਂ ਰੋਕਣੀ, ਸਿੱਖਾਂ ਨੇ ਸ਼ਹੀਦੀਆਂ ਪਾ ਕੇ ਰੋਕੀ। ਇਹ ਚੜ੍ਹਦੀ ਕਲਾ। ਹਾਲਾਤ ਜਿਵੇਂ ਮਰਜ਼ੀ ਹੋਣ, ਪਰ ਜੇ ਅਸੀਂ ਬਾਣੀ ਦੇ ਨਾਲ ਜੁੜੇ ਹਾਂ, ਅਸੀਂ ਕਦੀ ਘਬਰਾਵਾਂਗੇ ਨਹੀਂ। ਪਾਤਸ਼ਾਹ ਦੇ ਬਾਣੀ ਦੇ ਵਿੱਚ ਬਚਨ ਨੇ, ਜਾ ਕੋ ਮੁਸ਼ਕਲ ਅਤ ਬਣੈ, ਢੋਈ ਕੋਇ ਨਾ ਦੇ, ਲਾਗੂ ਹੋਏ ਦੁਸ਼ਮਣਾ, ਸਾਕ ਭੇ ਭੱਜ ਖਲੇ, ਸਭੋ ਭਜੈ ਆਸਰਾ, ਚੂਕੈ ਸਭ ਅਸਰਾਓ, ਚਿਤ ਆਵੈ ਓਸ ਪਾਰ ਬ੍ਰਹਮ, ਲੱਗੈ ਨਾ ਤਤੀ ਵਾਓ। ਸਾਹਿਬ ਨਿਤਾਣ। ਸਾਡਾ ਗੁਰੂ ਨਿਆਸਰਿਆਂ ਦਾ ਆਸਰਾ ਵਾ, ਨਿਮਾਣਿਆਂ ਦਾ ਮਾਣ ਹੈ। ਹਾਲਾਤ ਜਿੱਦਾਂ ਦੇ ਮਰਜ਼ੀ ਹੋਣ, ਜੇ ਆਪਾਂ ਗੁਰੂ ਨਾਲ ਜੁੜੇ ਤਾਂ ਫੇਰ ਸਾਨੂੰ ਕੋਈ ਮੁਸ਼ਕਲ ਨਹੀਂ, ਸਾਨੂੰ ਕੋਈ ਘਬਰਾਹਟ ਨਹੀਂ। ਚੜ੍ਹਦੀ ਕਲਾ ਦਾ ਤੁਸੀਂ ਪ੍ਰੋਗਰਾਮ ਉਲੀਕਿਆ ਗੁਰਮੁਖੋ, ਭਾਵੇਂ ਸਾਡਾ ਘਰ ਹੋਵੇ, ਭਾਵੇਂ ਸਾਡਾ ਪਰਿਵਾਰ ਹੋਵੇ, ਜੇ ਆਪਣੇ ਘਰਾਂ ਦੇ ਵਿੱਚ ਬਾਣੀ ਦੇ ਪਹਿਰੇ ਨੇ, ਗੁਰਬਾਣੀ ਦਾ ਪਾਠ ਹੁੰਦਾ ਹੈ, ਤੇ ਸਾਡੇ ਘਰੇ ਕਦੀ ਢਹਿੰਦੀ ਕਲਾ ਆਉਣੀ ਨਹੀਂ।
ਇਸ ਕਰਕੇ ਜ਼ਿਆਦਾ ਤੋਂ ਜ਼ਿਆਦਾ ਮੇਰੀਆਂ ਭੈਣਾਂ ਬੈਠੀਆਂ, ਮਾਵਾਂ ਬੈਠੀਆਂ ਵਾਂ, ਬੱਚੀਆਂ ਬੈਠੀਆਂ, ਆਪਾਂ ਘਰਾਂ ਦੇ ਵਿੱਚ ਬਾਣੀ ਦੇ ਪਹਿਰੇ ਰੱਖੀਏ, ਜ਼ਿਆਦਾ ਤੋਂ ਜ਼ਿਆਦਾ ਬਾਣੀ ਦਾ ਪਾਠ ਕਰੀਏ, ਅੰਮ੍ਰਿਤ ਵੇਲੇ ਪਾਠ ਕਰੀਏ, ਸ਼ਾਮ ਨੂੰ, ਦਿਨੇ ਵੀ ਸਮਾਂ ਲੱਗਦਾ। ਦੇਖੋ, ਸਿੱਖਾਂ ਨੇ ਬੁਰੇ ਤੋਂ ਬੁਰੇ ਦਿਨ ਦੇਖੇ। ਉਹ ਵੀ ਸਮਾਂ ਸੀ ਬਾਬਾ ਬੰਦਾ ਸਿੰਘ ਬਹਾਦਰ ਦੇ ਸਮੇਂ, ਜਦੋਂ ਸਿੱਖਾਂ ਨੂੰ ਕੈਦ ਕੀਤਾ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ, ਤੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਸ਼ਹੀਦ ਕਰਨ ਤੋਂ ਪਹਿਲਾਂ ਹਰ ਰੋਜ਼ 100 ਸਿੱਖ ਦਿੱਲੀ ਦੀ ਧਰਤੀ ਤੇ ਖਤਮ ਕੀਤਾ ਜਾਂਦਾ ਸੀ, ਸ਼ਹੀਦ ਕੀਤਾ ਜਾਂਦਾ ਸੀ। ਇੱਕ ਮਾਂ ਦਾ ਬੱਚਾ ਵੀ ਫੜਿਆ ਗਿਆ, 14 ਸਾਲ ਉਮਰ ਉਹਦੀ, ਵਿਆਹ ਉਹਦਾ ਹੋਇਆ ਸੀ ਉਦੋਂ, ਛੋਟੀਆਂ ਉਮਰਾਂ 'ਚ ਹੀ ਹੋ ਜਾਂਦੇ ਸੀ, ਤਗੜੇ ਹੁੰਦੇ ਸੀ ਜੁੱਸੇ। ਉਹ ਮਾਂ ਕਿਸੇ ਤਰੀਕੇ ਬਾਦਸ਼ਾਹ ਫਰੁਖਸ਼ੀਰ ਕੋਲ ਪਹੁੰਚੀ। ਉਹ ਕਹਿੰਦੀ, ਮੇਰਾ ਬੱਚਾ ਗਲਤੀ ਨਾਲ ਫੜ ਲਿਆ, ਉਹ ਸਿੱਖ ਨਹੀਂ ਹੈ, ਮੇਰੇ ਬੱਚੇ ਨੂੰ ਛੱਡ ਦਿਓ। ਫਰੁਖਸ਼ੀਰ ਨੇ ਆਖਿਆ ਵੀ ਠੀਕ ਹੈ, ਜੇ ਤੇਰਾ ਬੱਚਾ ਕਹਿ ਦਵੇ ਕਿ ਮੈਂ ਗੁਰੂ ਦਾ ਸਿੱਖ ਨਹੀਂ ਤੇ ਛੱਡ ਦਵਾਂਗੇ। ਉਹਨੇ ਇੱਕ ਪਰਵਾਨਾ ਲਿਖਤਾ, ਚਿੱਠੀ, ਜਿੱਥੇ ਸ਼ਹੀਦ ਕੀਤੇ ਜਾ ਰਹੇ ਸੀ ਸਿੱਖ, ਉੱਥੇ ਉਹ ਪਰਵਾਨਾ ਲੈ ਕੇ ਮਾਂ ਗਈ। ਇੱਕ ਲੰਬੀ ਕਤਾਰ ਲੱਗੀ ਸੀ, ਇਹ ਕਤਾਰ ਸੀ ਸ਼ਹੀਦ ਹੋਣ ਵਾਲੇ। ਮਾਂ ਨੇ ਜਾ ਕੇ ਕਿਹਾ, ਆਓ ਮੇਰਾ ਪੁੱਤ ਹੈ, ਗਲਤੀ ਨਾਲ ਫੜ ਲਿਆ, ਨਵਾਂ ਵਿਆਹਿਆ ਹੈ, ਮੇਰੇ ਪੁੱਤ ਨੂੰ ਛੱਡ ਦੋ। ਚਿੱਠੀ ਪੜ੍ਹੀ ਤੇ ਜਲਾਦ ਨੇ ਆਖਿਆ ਵੀ ਠੀਕ ਹੈ, ਤੇਰਾ ਪੁੱਤ ਕਹਿ ਦਵੇ ਮੈਂ ਗੁਰੂ ਦਾ ਸਿੱਖ ਨਹੀਂ ਤੇ ਛੱਡ ਦਿੰਦੀ। ਉਹ ਪਰਵਾਨਾ ਲੈ ਕੇ ਬੱਚੇ ਦੇ ਕੋਲ ਗਏ, ਕਹਿੰਦੇ ਜਾ ਤੇਰੀ ਜਾਨ ਬਖਸ਼ੀ, ਇੰਨੀ ਗੱਲ ਕਹਿ ਦੇ ਮੈਂ ਗੁਰੂ ਦਾ ਸਿੱਖ ਨਹੀਂ। ਉਹ ਸਿੱਖ ਕੀ ਕਹਿੰਦਾ ਹੈ? ਮੇਰੀ ਮਾਂ ਝੂਠ ਬੋਲਦੀ ਹੈ, ਮੈਂ ਗੁਰੂ ਦਾ ਪੱਕਾ ਸਿੱਖ ਹਾਂ, ਮੈਨੂੰ ਜਲਦੀ ਸ਼ਹੀਦ ਕਰੋ। ਆਹ ਹੈ ਸਿੱਖੀ, ਸ਼ਹੀਦ ਹੋਇਆ। ਮੈਂ ਜਦੋਂ ਘੁੰਮ ਰਿਹਾ ਵਾਂ ਪੰਜਾਬ ਵਿੱਚ, ਕਹਿੰਦੇ ਜੀ ਧਰਮ ਪਰਿਵਰਤਨ ਬੜਾ।
ਅਸੀਂ ਤੇ ਉਹ ਕੌਮ ਆ, ਅਰਦਾਸ ਕਰਦੇ ਹਾਂ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਆਰਿਆਂ ਨਾਲ ਚਿਰਾਏ ਗਏ, ਦੇਗਾਂ ਦੇ ਵਿੱਚ ਉਬਲੇ, ਪੁੱਠੀਆਂ ਖੱਲਾਂ ਲੁਹਾਈਆਂ, ਪਰ ਕਿਸੇ ਨੇ ਧਰਮ ਛੱਡਿਆ ਨਹੀਂ। ਧਰਮ ਛੱਡਣ ਵਾਲੀ ਚੀਜ਼ ਹੀ ਨਹੀਂ ਹੈ। ਧਰਮ ਸਾਡੀ ਰਗ ਰਗ ਵਿੱਚ, ਹਰ ਸਾਹ ਵਿੱਚ ਗੁਰੂ ਦੀ ਬਾਣੀ, ਕੋਈ ਕਿਵੇਂ ਬਾਹਰ ਕੱਢ?
ਹੋਈਆਂ ਭੁੱਲਾਂ ਦੀ ਮਾਫੀ, ਕਿਉਂਕਿ
ਜਿਹੜੇ ਲਾਲਚ ਵਸ ਕਿਸੇ ਦੂਜੇ ਪਾਸੇ ਚਲੇ ਵੀ ਜਾਂਦੇ ਨੇ, ਟਿਕਾ ਉਹਨਾਂ ਨੂੰ ਉੱਥੇ ਵੀ ਨਹੀਂ ਮਿਲਣਾ। ਜਿਹਨੂੰ ਗੁਰੂ ਨਾਨਕ ਪਾਤਸ਼ਾਹ ਦੇ ਘਰ ਵਿੱਚ ਨਹੀਂ ਟਿਕਾ ਮਿਲਿਆ, ਕਿੱਥੇ ਮਿਲੂਗਾ? ਇਸ ਕਰਕੇ ਧਰਮ ਵਿੱਚ ਪਰਪੱਕ ਰਹਿਣਾ, ਪੱਕੇ ਰਹਿਣਾ। ਇਹ ਗੁਰੂ ਦੀ ਸਿੱਖੀ ਬੜੀ ਮਹਾਨ ਹੈ, ਬੜੀ ਵੱਡੀ ਹੈ। ਸਾਡੇ ਵਰਗਾ ਲਾਸਾਨੀ ਇਤਿਹਾਸ ਦੁਨੀਆ ਦੀ ਕਿਸੇ ਵੀ ਕੌਮ ਦਾ ਨਹੀਂ ਹੈ, ਕਿਸੇ ਦਾ। ਧਰਮ ਵਿੱਚ ਪਰਪੱਕ ਰਹਿਣਾ। ਤੀਜੀ ਗੱਲ, ਪਿੰਡਾਂ ਵਿੱਚ ਮਾਈਆਂ ਮੈਨੂੰ ਕਹਿੰਦੀਆਂ ਵਾ, ਪੁੱਤ ਸਾਡੀ ਵੀ ਉਮਰ ਭਾਵੇਂ ਤੈਨੂੰ ਲੱਗ ਜੇ, ਪਰ ਕੁਛ ਕਰੀਏ ਆਪਾਂ। ਫਿਰ ਇਹ ਵੀ ਆਖਦੀਆਂ ਵਾ, ਕਈ ਮਾਈਆਂ ਮਿਲ ਪੈਂਦੀਆਂ, ਮੇਰਾ ਪੁੱਤ ਨਸ਼ੇ ਕਰਦਾ। ਕਈ ਭੈਣਾਂ ਕਹਿੰਦੀਆਂ ਵੀਰ ਨਸ਼ੇ ਕਰਦਾ। ਕੋਈ ਵਧੀਆ ਜਿਹਾ ਨਸ਼ਾ ਛਡਾਊ ਕੈਂਪ ਦੱਸੋ, ਉੱਥੇ ਭੇਜ ਦੇ। ਨਸ਼ਾ ਬਹੁਤ ਹੈ, ਪਰ ਇਹਦੇ ਤੋਂ ਬਚਣ ਦਾ ਹੱਲ ਹੈ ਸਾਡੇ ਘਰਾਂ ਦੇ ਵਿੱਚ ਸਿੱਖੀ ਵਾਲਾ ਮਾਹੌਲ ਹੋਵੇ। ਬਾਪੂ ਵੀ ਪਾਠ ਕਰੇ, ਮਾਂ ਵੀ ਪਾਠ ਕਰੇ, ਬੱਚੇ ਨੂੰ ਆਪਾਂ ਕੋਈ ਇਤਿਹਾਸ ਦੱਸੀਏ। ਸਰਕਾਰਾਂ ਸਰਕੂਰਾਂ ਨੇ ਕੋਈ ਨਸ਼ਾ ਨਹੀਂ ਰੋਕਣਾ। ਹੁਣ ਤੇ ਫੋਨ ਤੇ ਲੋਕੀ ਨਸ਼ਾ ਮੰਗਾਉਂਦੇ, ਕੋਈ ਰੋਕ ਟੋਕ ਨਹੀਂ। ਜਿਹੜੀ ਕੌਮ ਨੂੰ ਮਾਰਨ ਲਈ ਨਾਦਰ ਸ਼ਾਹ, ਅਹਿਮਦ ਸ਼ਾਹ ਅਬਦਾਲੀ ਤੇ ਕਈ ਜ਼ੋਰ ਲਾਉਂਦੇ ਰਹੇ, ਅੱਜ ਉਸ ਕੌਮ ਨੂੰ ਖਤਮ ਕਰਨ ਦੇ ਲਈ ਇੱਥੇ ਨਸ਼ਿਆਂ ਦਾ ਨੈਟਵਰਕ ਹੈ, ਨਸ਼ਿਆਂ ਦਾ ਜਾਲ ਹੈ, ਨਸ਼ਿਆਂ ਦਾ ਦਰਿਆ ਵਾ। ਮਾਵਾਂ ਭੈਣਾਂ ਬੈਠੀਆਂ ਵਾ, ਬੱਚਿਆਂ ਨੂੰ ਬਚਪਨ ਤੋਂ ਆ ਜਿਹੜੇ ਉਪਰਾਲੇ ਨੇ ਤੁਹਾਡੇ, ਸਿੱਖੀ ਨਾਲ ਜੋੜੋ। ਜੇ ਬੱਚਿਆਂ ਨੂੰ ਸਿੱਖੀ ਨਾਲ ਜੋੜ ਦਓਗੇ, ਨਹੀਂ ਜਾਣਗੇ ਦੂਜੇ ਪਾਸੇ। ਦੂਜਾ, ਨਸ਼ਾ ਵੇਚਣ ਵਾਲਾ ਕੋਈ ਵੀ ਹੈ, ਉਹਦਾ ਲਿਹਾਜ਼ ਨਾ ਕਰੋ।
ਨਸ਼ਾ ਇਹ ਨਹੀਂ ਵੇਖਦਾ ਵੀ ਮੈਨੂੰ ਕੌਣ ਖਾ ਰਿਹਾ, ਪਤਾ ਨਹੀਂ ਅੱਜ ਜਿਹੜਾ ਵੇਚ ਰਿਹਾ ਕੱਲ ਨੂੰ ਉਹਦੇ ਘਰ ਦੇ ਕਿਤੇ ਨਸ਼ੇ ਤੇ ਲੱਗ ਪੈਣ। ਅੱਗ ਵਾ ਨਾ, ਕੀ ਪਤਾ ਕਿੱਧਰ ਮੱਚ। ਨਸ਼ਿਆਂ ਤੋਂ ਬਚੀਏ। ਨਸ਼ਿਆਂ ਤੋਂ ਬਚਣ ਲਈ ਗੁਰੂ ਦੀ ਬਾਣੀ ਦੇ ਨਾਲ ਆਪਾਂ ਜੁੜੀਏ। ਗੱਲ ਫੇਰ ਉੱਥੇ ਹੀ ਹੈ, ਜੁੜਨਾ। ਮੈਂ ਜਦੋਂ ਗੁਰਬਾਣੀ ਦਾ ਪਾਠ ਕਰਦਾ ਹਾਂ, ਗੁਰਬਾਣੀ ਦੇ ਵਿੱਚ ਭਗਤ ਕਬੀਰ ਸਾਹਿਬ ਦਾ ਇੱਕ ਸ਼ਲੋਕ ਹੈ, ਗੁਰਮੁਖ ਬੈਠੇ ਨੇ, ਤੁਹਾਨੂੰ ਸਾਰਿਆਂ ਨੂੰ ਯਾਦ ਵੀ ਹੋਣਾ। ਕਬੀਰ ਰਹਿ ਨਾਇਰ ਵਿਛੋਰਿਆ, ਰਹੋ ਰੇ ਸੰਖ ਮਝੂਰ, ਦੇਵਲ ਦੇਵਲ ਧਾਹੜੀ ਦਿਸੈ ਉਗਵਤ ਸੂਰ। ਜਿੰਨਾ ਚਿਰ ਤੱਕ ਸ਼ੰਖ ਸਮੁੰਦਰ ਦੇ ਵਿੱਚ ਹੈ ਨਾ, ਆ ਜਿਹੜਾ ਵਜਾਉਂਦੇ ਨੇ, ਓਨਾ ਚਿਰ ਤੱਕ ਟਿਕਾਅ। ਪਰ ਜਦੋਂ ਸਮੁੰਦਰ ਤੋਂ ਬਾਹਰ ਆ ਜਾਂਦਾ ਹੈ, ਉਹ ਸਵੇਰੇ ਵੀ ਵਜਾਇਆ ਜਾਂਦਾ, ਸ਼ਾਮੀ ਵੀ ਧਾਹਾਂ ਮਾਰਦਾ ਹੈ। ਭਗਤ ਜੀ ਨੇ ਸਾਡੀ ਗੱਲ ਕੀਤੀ, ਜਿੰਨਾ ਚਿਰ ਤੱਕ ਅਸੀਂ ਗੁਰੂ ਨਾਲ ਜੁੜੇ ਹਾਂ ਸੁੱਖ ਵਿੱਚ, ਪਰ ਜਦੋਂ ਗੁਰੂ ਤੋਂ ਟੁੱਟ ਜਾਂਦੇ ਹਾਂ, ਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ, ਜਦੋਂ ਗੁਰੂ ਤੋਂ ਟੁੱਟ ਜਾਂਦੇ ਹਾਂ ਅਸੀਂ ਵੀ ਚੀਕਾਂ ਮਾਰਦੇ। ਦੁੱਖ ਤਦੇ ਜਾ ਵਿਸਰ ਜਾਏ, ਰੱਬ ਭੁੱਲੂਗਾ ਤੇ ਦੁੱਖ ਹੀ ਦੁੱਖ। ਇਸ ਕਰਕੇ ਨਾਮ ਬਾਣੀ ਵਾਲੇ ਪਾਸੇ ਆਈਏ ਆਪਾਂ, ਵੱਧ ਤੋਂ ਵੱਧ ਧਰਮ ਨਾਲ ਜੁੜੀਏ, ਨਸ਼ਿਆਂ ਤੋਂ ਬਚੀਏ। ਅਗਲੀ ਗੱਲ ਸਿੱਖ ਨੇ ਹਮੇਸ਼ਾ ਚੇਤੇ ਰੱਖਣਾ ਹੈ, ਸਾਡੀਆਂ 10 ਪਾਤਸ਼ਾਹੀਆਂ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ, ਇਹਦੇ ਤੋਂ ਬਿਨਾਂ ਕਿਸੇ ਨੂੰ ਨਹੀਂ ਅਸੀਂ ਮੰਨਦੇ ਆਪਣਾ ਗੁਰੂ। ਗੁਰੂ ਨੇ ਆਖਿਆ ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੈ। ਜਦੋਂ ਗੁਰੂ ਨੇ ਆਖਤਾ ਕਿ ਬਾਣੀ ਗੁਰੂ ਹੈ, ਫਿਰ ਆਪਾਂ ਐਵੇਂ ਆ ਪਖੰਡੀਆਂ ਦੇ ਮਗਰ ਕਾਹਤੋਂ ਤੁਰਦੇ? ਇਹ ਤੇ ਕੌਮ ਨੂੰ, ਕੌਮ ਦੀ ਸ਼ਕਤੀ ਨੂੰ ਵੰਡਣ ਦੇ ਲਈ ਇਹ ਬਾਬਾ ਡੇਰਾਵਾਦ ਪੈਦਾ ਹੋਇਆ, ਜਿਹੜਾ ਸਿੱਖ ਵਿਰੋਧੀ ਡੇਰਾ। ਬਾਣੀ ਨਾਲ ਜੁੜ ਕੇ ਗੱਲ ਫਿਰ ਸਿੱਖ ਦੀ ਤੇ ਹਰ ਗੱਲ 'ਚ ਆਉਣੀ ਬਾਣੀ ਹੈ, ਜਿੱਧਰ ਦੀ ਮਰਜ਼ੀ ਆਪਾਂ ਆ ਜਾਈਏ, ਗੱਲ ਬਾਣੀ ਤੇ ਆਣ ਕੇ ਮੁੱਕੇਗੀ ਕਿ ਬਾਣੀ ਨਾਲ ਜੁੜ ਗਈ, ਗੁਰੂ ਨਾਲ ਜੁੜ ਗਈ। ਆਖਰੀ ਗੱਲ ਮੈਂ ਕਹਿ ਕੇ ਸਮਾਪਤੀ ਕਰਨੀ। ਗੁਰੂ ਨੇ ਆਖਿਆ, ਮਾਤਾ ਪ੍ਰੀਤ ਕਰੇ ਪੁੱਤ ਖਾਏ, ਮੀਨੇ ਪ੍ਰੀਤ ਭਈ ਜਲ ਨਹਾਏ, ਸਤਿਗੁਰ ਪ੍ਰੀਤ ਗੁਰ ਸਿੱਖ ਮੁਖ ਪਾਏ। ਮੱਛੀ ਸਮੁੰਦਰ ਵਿੱਚ ਤੈਰ ਕੇ ਖੁਸ਼ ਹੁੰਦੀ, ਮਾਂ ਖੁਸ਼ ਹੁੰਦੀ ਹੈ ਜਦੋਂ ਉਹਦੇ ਪੁੱਤ ਦੇ ਮੂੰਹ ਵਿੱਚ ਕੋਈ ਚੰਗੀ ਸ਼ੈ ਜਾਵੇ। ਗੁਰੂ ਖੁਸ਼ ਹੁੰਦਾ ਵਾ ਜਦੋਂ ਆਪਾਂ ਕਿਸੇ ਆਪਣੇ ਗੁਰਸਿੱਖ ਭਰਾ ਦੀ ਮਦਦ ਕਰਦੇ। ਗਰੀਬ ਦਾ ਮੂੰਹ ਗੁਰੂ ਦੀ ਬੁੱਲ। ਆਪਣੇ ਗਰੀਬ ਸਿੱਖਾਂ ਦੀ ਬਾਂਹ ਜ਼ਰੂਰ ਫੜੀਏ, ਇੱਕ ਦੂਜੇ ਦੀ ਮਦਦ ਕਰੀਏ। ਆਪਣੇ ਖਰਚੇ ਭਾਵੇਂ ਥੋੜੇ ਘਟਾ ਲਈਏ, ਪਰ ਪਿੰਡ ਦੇ ਵਿੱਚ ਕੋਈ ਤੁਹਾਡੇ ਗਰੀਬ ਬੱਚਾ ਹੈ, ਫੀਸ ਨਹੀਂ ਹੈ ਸਕੂਲ ਦੀ, ਰਲ ਕੇ ਤੇ ਸਾਰੇ ਕਰ ਸਕਦੇ ਹੋ ਉਪਰਾਲਾ। ਕਿਸੇ ਗਰੀਬ ਦੀ ਧੀ ਦਾ ਵਿਆਹ ਵਾ, ਜਿੰਨਾ ਵੀ ਆਪਾਂ ਯੋਗਦਾਨ ਪਾ ਸਕਦੇ ਹਾਂ, ਆਪਾਂ ਆਪਣੇ ਭਰਾਵਾਂ ਦੀ ਬਾਂਹ ਫੜਾਂਗੇ ਨਾ, ਇਹ ਨਹੀਂ ਜਾਣਗੇ ਕਿਸੇ ਪਾਸੇ। ਬਸ ਇਹਨਾਂ ਦੇ ਕੋਲ ਬਹੀਏ ਆਪਾਂ, ਨਾਲ ਬਹੀਏ ਆਪਾਂ। ਇਹ ਗੁਰੂ ਨੇ ਕੀਤਾ ਹੈ ਕਿ ਗਰੀਬ ਸਿੱਖ ਨੂੰ ਆਪਾਂ ਗਲੇ ਲਾਉਣਾ ਹੈ। ਆਪਣਾ ਭਰਾ ਵਾ, ਆਪਣਾ ਪਰਿਵਾਰ ਹੈ, ਤੇ ਪਰਿਵਾਰ ਹੋਣ ਦੇ ਨਾਤੇ ਆਪਾਂ ਆਪਣੇ ਭਰਾ ਦੀ, ਆਪਣੇ ਪਰਿਵਾਰ ਦੀ ਮਦਦ ਜ਼ਰੂਰ ਕਰਨੀ ਹੈ। ਮੈਨੂੰ ਤੇ ਇਤਿਹਾਸ ਦੀ ਉਹ ਗੱਲ ਚੇਤੇ ਆਉਂਦੀ ਹੈ, ਜਦੋਂ ਗੁਰੂ ਨੇ, ਸੱਚੇ ਪਾਤਸ਼ਾਹ ਗੁਰੂ ਨਾਨਕ ਪਾਤਸ਼ਾਹ ਨੇ ਭਾਈ ਲਾਲੋ ਦਾ ਘਰ ਚੁਣਿਆ ਸੀ, ਮਲਕ ਭਾਗੋ ਦਾ ਨਹੀਂ ਸੀ ਚੁਣਿਆ। ਅਸੀਂ ਆਪਣੀ ਕੌਮ ਦੇ ਵਿੱਚ ਜਿਹੜੇ ਭਾਈ ਲਾਲੋ ਦੇ ਵਾਰਸ ਨੇ, ਕਿਰਤੀ ਸਿੱਖ, ਇਹਨਾਂ ਨੂੰ ਹੌਸਲਾ ਵੀ ਦੇਣਾ ਹੈ। ਆਪਣੇ ਨਗਰ, ਆਪਣੇ ਪਿੰਡ, ਆਪਣੇ ਇਲਾਕੇ ਵਿੱਚ ਜੇ ਕਿਤੇ ਕਿਸੇ ਨੂੰ ਕੋਈ ਮਦਦ, ਇੱਕ ਦੂਜੇ ਨਾਲ ਮਿਲ ਕੇ ਆਪਾਂ ਮਦਦ ਕਰੀਏ। ਸਿੱਖੀ ਬੜੀ ਵਿਸ਼ਾਲ ਹੈ। ਸਿੱਖੀ ਵਿੱਚ ਮੇਰ ਤੇਰ ਨਹੀਂ। ਮੂਲ ਮੰਤਰ ਆਪਾਂ ਪੜ੍ਹਦੇ ਹਾਂ, ਨਿਰਭਉ ਨਿਰਵੈਰ। ਸਿੱਖ ਡਰਦਾ ਵੀ ਨਹੀਂ, ਸਿੱਖ ਕਿਸੇ ਨਾਲ ਵੈਰ ਵੀ ਨਹੀਂ ਰੱਖਦਾ। ਲੋੜ ਬਸ ਇੰਨੀ ਕੁ ਹੈ, ਆਪਾਂ ਆਪਣੀਆਂ ਬਾਹਾਂ ਫੈਲਾਈਏ, ਸਾਰੇ ਆਪਣੇ ਗੁਰ ਭਾਈਆਂ ਨੂੰ, ਸਾਰੇ ਸੰਸਾਰ ਨੂੰ ਕਲਾਵੇ ਦੇ ਵਿੱਚ ਲਈਏ। ਸੰਸਾਰ ਚਾਹੁੰਦਾ ਹੈ ਕਿ ਗੁਰੂ ਨਾਨਕ ਪਾਤਸ਼ਾਹ ਦੀ ਗੱਲ ਸਾਡੇ ਤੱਕ ਆਵੇ, ਸਾਰਿਆਂ ਤੱਕ ਆਵੇ। ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ। ਜਗਤ ਵਿੱਚ ਵਿਸ਼ੇ ਵਿਕਾਰ ਨੇ, ਬੁਰਾਈਆਂ ਨੇ, ਸਾਰਾ ਸੰਸਾਰ ਚਾਹੁੰਦਾ ਹੈ ਕਿ ਸਾਡੇ ਕੋਲ ਗੁਰੂ ਦਾ ਪੈਗਾਮ ਆਵੇ। ਇਸ ਕਰਕੇ ਤੁਸੀਂ ਇਹ ਸਮਾਗਮ ਕੀਤੇ। ਇਹ ਆਪਾਂ ਗੁਰੂ ਦਾ ਸੰਦੇਸ਼ ਲੈ ਕੇ ਜਾਣਾ ਹੈ। ਘਰ ਘਰ ਦੇ ਵਿੱਚ ਗੁਰਬਾਣੀ ਦੇ ਪਹਿਰੇ, ਜੇ ਗੁਰਬਾਣੀ ਦੇ ਸਾਡੇ ਜੀਵਨ 'ਚ ਪਹਿਰਾ ਆ ਗਿਆ, ਬਾਣੀ ਦੇ ਨਾਲ ਅਸੀਂ ਜੁੜ ਗਏ, ਤਾਂ ਫਿਰ ਅਸੀਂ ਖੰਡੇ ਬਾਟੇ ਦੀ ਪੌਲ, ਅੰਮ੍ਰਿਤ ਦੀ ਦਾਤ ਵੀ ਪ੍ਰਾਪਤ ਕਰਾਂਗੇ। ਹਰ ਸਿੱਖ ਨੂੰ ਪ੍ਰਾਪਤ ਕਰਨੀ ਚਾਹੀਦੀ ਹੈ। ਆਪਣੇ ਗੁਰਦੁਆਰਿਆਂ ਦੇ ਨਾਲ ਮੈਂ ਮੰਜੀ ਸਾਹਿਬ ਤੋਂ ਬੜੀ ਵਾਰੀ ਗੱਲ ਕੀਤੀ ਹੈ, ਜਦੋਂ ਵੀ ਦਰਬਾਰ ਸਾਹਿਬ ਜਾਓ, ਸਰੋਵਰ ਦੇ ਵਿੱਚ ਇਸ਼ਨਾਨ ਜ਼ਰੂਰ ਕਰਕੇ ਆਉਣਾ। ਉਹ ਉੱਥੇ ਰੂਹਾਨੀਅਤ ਵਾ, ਉੱਥੇ ਖੇੜਾ ਵਾ। ਇਸ ਸਰੋਵਰ 'ਚ ਇਸ਼ਨਾਨ ਕਰਨ ਲਈ ਅਸੀਂ ਪਤਾ ਨਹੀਂ ਕਿੰਨੇ ਕੁ ਸਿੱਖਾਂ ਨੇ ਸ਼ਹੀਦੀਆਂ ਹੀ ਪਾ ਲਈਆਂ ਕਿ ਇਸ਼ਨਾਨ ਕਰਨਾ ਹੈ। ਹੁਣ ਤੇ ਖੁੱਲਾ ਵਾ। ਜਦੋਂ ਵੀ ਜਾਓ, ਆਪਣੇ ਬੱਚਿਆਂ ਨੂੰ ਆਪ ਇਸ਼ਨਾਨ ਕਰੋ, ਆਨੰਦ ਨਾਲ ਪਾਠ ਸੁਣੋ, ਉਹ ਮਹਿਸੂਸ ਕਰੋ ਇੱਥੇ ਗੁਰੂ ਰਾਮਦਾਸ ਪਾਤਸ਼ਾਹ ਨੇ ਇਹ ਸਰੋਵਰ ਬਣਾਇਆ, ਆਪ ਬਣਾਇਆ। ਮਹਿਸੂਸ ਕਰੋ ਕਿ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਆਪ ਦਰਬਾਰ ਸਾਹਿਬ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕੀਤਾ ਹੈ। ਮਹਿਸੂਸ ਕਰੋ ਸ਼੍ਰੀ ਅਕਾਲ ਤਖਤ ਸਾਹਿਬ ਛੇਵੇਂ ਗੁਰੂ ਨਾਨਕ ਸਤਿਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਆਪ ਕਾਇਮ ਕੀਤਾ ਤੇ ਗੁਰੂ ਹਾਜ਼ਰ ਨਾਜ਼ਰ, ਗੁਰੂ ਉੱਥੇ ਹੀ ਹੈ। ਸ਼ਰਧਾ ਨਾਲ, ਪ੍ਰੇਮ ਨਾਲ ਆਪਾਂ ਗੁਰੂ ਤੇ ਭਰੋਸਾ ਰੱਖੀਏ, ਫੇਰ ਸਾਨੂੰ ਕੋਈ ਮੁਸ਼ਕਲ ਨਹੀਂ, ਕੋਈ ਸਾਨੂੰ ਆਫਤ ਨਹੀਂ ਹੈ। ਅੱਜ ਦੇ ਸਮਾਗਮ 'ਚ 13 ਪ੍ਰਾਣੀ ਗੁਰੂ ਵਾਲੇ ਬਣੇ ਆ, ਉਹ ਵਧਾਈ ਦੇ ਪਾਤਰ ਹੈ। ਮੈਂ ਕਹਿੰਦਾ ਵੀ ਇਹ 13 ਤੋਂ ਅਗਲੀ ਵਾਰੀ 113, 13 ਤੇ ਸਾਡਾ ਸ਼ਬਦ ਹੀ ਬੜਾ ਚੰਗਾ ਹੈ। ਗੁਰੂ ਸਾਹਿਬ ਨੇ ਜਦੋਂ 13 ਤੇ ਆਏ ਸੀ ਤੇ ਰਹਿਮਤਾਂ ਕਰਦੇ। ਅੱਜ ਕੋਈ ਭੁੱਖਾ ਨਹੀਂ ਸੌਂਦਾ ਪੰਜਾਬ 'ਚ, ਕਿਉਂ? ਇੱਥੇ ਗੁਰੂ ਦਾ ਪਹਿਰਾ ਹੈ, ਗੁਰੂ ਨਾਨਕ ਪਾਤਸ਼ਾਹ ਦਾ, ਗੁਰੂ ਗੋਬਿੰਦ ਸਿੰਘ ਦਾ। ਖੁੱਲੇ ਲੰਗਰ ਨੇ, ਚਲਾਓ ਲੰਗਰ। ਇਹ ਤਰਕ ਤੁਰਕ ਚ ਪੈਣ ਦੀ ਲੋੜ ਨਹੀਂ। ਹਾਂ, ਇਹ ਲੰਗਰਾਂ ਦੇ ਰਾਹੀਂ ਜਾਤ ਪਾਤ ਛੱਡੀਏ, ਮੇਰ ਤੇਰ ਛੱਡੀਏ। ਜਦੋਂ ਅਸੀਂ ਬਰਾਬਰ ਦੇ ਬਹਿ ਜਾਂਦੇ ਆ ਨਾ, ਅਸੀਂ ਹੁਣ ਆਪਾਂ ਸਾਰੇ ਬੈਠੇ ਆ ਬਰਾਬਰ, ਆਪਾਂ ਗੁਰ ਭਾਈ ਆ।
ਉਹ ਵੀ ਨਾਲ ਛਕੀਏ। ਗਰੀਬ ਗੁਰਬੇ ਦੀ ਮਦਦ ਕਰੀਏ ਤੇ ਗੁਰੂ ਦੀ ਬਾਣੀ ਦੇ ਨਾਲ ਜੁੜੀਏ। ਭੈਣਾਂ, ਮਾਵਾਂ, ਇਹਨਾਂ ਦੇ ਬਾਰੇ ਤੇ ਗੁਰੂ ਨੇ ਬੜਾ ਸੋਹਣਾ ਆਖਿਆ, ਭੰਡ ਜੰਮੀਐ, ਭੰਡ ਨਿੰਮੀਐ, ਭੰਡ ਮੰਗਣ ਵਿਆਹ, ਭੰਡੋਂ ਚੱਲੈ ਦੋਸਤੀ, ਭੰਡੋਂ ਚੱਲੈ ਰਾਹ, ਭੰਡ ਮੂਆ ਭੰਡ ਭਾਲੀਐ, ਭੰਡ ਹੋਵੈ ਬੰਧਾਨ, ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਮੇਰੀਓ ਭੈਣੋ, ਤੁਹਾਡੇ ਬਾਰੇ ਗੁਰੂ ਨਾਨਕ ਪਾਤਸ਼ਾਹ ਨੇ ਆਖਿਆ, ਇਹਨਾਂ ਦੀ ਕੁੱਖ ਤੋਂ ਰਾਜੇ, ਮਹਾਰਾਜੇ, ਮਹਾਪੁਰਸ਼ ਜਨਮ ਲੈਂਦੇ ਨੇ। ਇਹ ਤੁਹਾਨੂੰ ਮਾਣ ਦਿੱਤਾ ਹੈ, ਇਸ ਮਾਣ ਨੂੰ ਕਾਇਮ ਰੱਖਣਾ ਹੈ। ਸਵੇਰੇ ਉੱਠੋ, ਮੋਬਾਈਲ ਨਾ ਫੜੋ, ਗੁਟਕਾ ਸਾਹਿਬ ਫੜੋ, ਗੁਰਬਾਣੀ ਦੀ ਪੋਥੀ ਪਾਠ ਕਰੋ। ਜਿੱਦਣ ਭੈਣਾਂ ਨੇ ਬਾਣੀ ਦਾ ਪਾਠ ਸ਼ੁਰੂ ਕਰ ਦਿੱਤਾ ਤੇ ਬੱਚਿਆਂ ਦੇ ਵਿੱਚ ਵੀ ਸਿੱਖੀ ਹੋਵੇਗੀ, ਆਨੰਦ ਹੋਵੇਗਾ, ਖੇੜਾ ਹੋਵੇਗਾ। ਪਾਤਸ਼ਾਹ ਕਿਰਪਾ ਕਰਨ। ਮੈਂ ਲੇਟ ਆਇਆ, ਰਾਹ ਦੇ ਵਿੱਚ ਦੋ ਤਿੰਨ ਪ੍ਰੋਗਰਾਮ ਸੀ, ਬਾਕੀ ਮੈਂ ਤੁਹਾਡਾ ਸੇਵਾਦਾਰ ਹਾਂ। ਇਸੇ ਤਰ੍ਹਾਂ ਆਪਾਂ ਖੁੱਲ੍ਹਾ ਵਿਚਰਨਾ ਪੰਥ ਵਿੱਚ। ਪੰਥ ਦੇ ਹਾਲਾਤ ਥੋੜ੍ਹੇ ਨਾਜ਼ੁਕ ਨੇ, ਪਿੰਡਾਂ ਦੇ ਵਿੱਚ ਭਾਈਚਾਰਕ ਸਾਂਝ ਥੋੜ੍ਹੀ ਘਟ ਗਈ, ਨਸ਼ਿਆਂ ਦੀ ਕਰੋਪੀ ਵੱਧ ਗਈ, ਦੇਹਧਾਰੀ ਗੁਰੂ ਡੰਮ ਬੜਾ ਹੈ, ਹੋਰ ਸਾਡੀਆਂ ਸੰਸਥਾਵਾਂ ਵੀ ਨਿਸ਼ਾਨੇ ਤੇ ਨੇ, ਪਰ ਇਹ ਸਾਰੀਆਂ ਹੀ ਮੁਸ਼ਕਲਾਂ ਦਾ ਹੱਲ ਹੈ। ਆਪਾਂ ਸਾਰੇ ਗੁਰ ਭਾਈਆਂ ਵਾਂਗ ਸਿਰ ਜੋੜੀਏ, ਇਕੱਠੇ ਹੋਈਏ ਤੇ ਗੱਲ ਵਕੜੀ ਪਾਈਏ। ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਭੁੱਲਾਂ ਗਲਤੀਆਂ ਦੀ ਮਾਫੀ ਪਾਤਸ਼ਾਹ ਤੇ ਗੁਰੂ ਕੀ ਸੰਗਤ ਬਖਸ਼ਣਹਾਰ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।